ਜ਼ਰਾ ਸੋਚੋ, ਸਮਝੋ ਕਿ ਉਹ ਕਿਸੇ ਚੀਜ਼ ਦੇ ਜਾਣ ਨਾਲ ਜ਼ਿੰਦਗੀ ਰੁਕ ਨਹੀਂ ਜਾਂਦੀ, ਬਲਕਿ ਜੇ ਅਸੀਂ ਆਪਣੇ ਰੱਬ ਤੇ ਵਿਸ਼ਵਾਸ ਰੱਖੀਏ ਕਿ ਚੀਜ਼ ਗਈ ਕੋਈ ਗੱਲ ਨਹੀਂ, ਉਹ ਮੇਰਾ ਮਾਲਿਕ, ਮੇਰਾ ਦਾਤਾ ਮੇਰੇ ਨਾਲ ਹੈ, ਮੈਂ ਮਿਹਨਤ ਕਰਨੀ ਹੈ ਔਰ ਮੈਨੂੰ ਉਹਦੀ ਰਹਿਮਤ ਤੇ ਯਕੀਨ ਹੈ ਕਿ ਇਸ ਤੋਂ ਅੱਛਾ ਔਰ ਹਮੇਸ਼ਾ ਮਿਲਦਾ ਵੀ ਅੱਛਾ ਹੈ। ਇਹ ਦੇਖਿਆ ਹੈ ਅਸੀਂ, ਇਹ ਦੇਖਿਆ ਹੈ ਕਿ ਜੇ ਚੀਜ਼ ਇੰਨੀ ਕੁ ਜਾਂਦੀ ਹੈ ਨਾ, ਤਾਂ ਅਗਲੀ ਵਾਰ ਨੂੰ ਬੰਦਾ ਉਸ ਤੋਂ ਬੈਸਟ ਹੀ ਲੈਣ ਦੀ। ਕਦੀ ਆਪ ਸੋਚ ਕੇ ਦੇਖੋ, ਬੰਦਾ ਕਹਿੰਦਾ ਮੋਟਰਸਾਈਕਲ ਗਿਆ ਜਾਂ ਆਹ ਚੀਜ਼ ਮੈਂ ਵੇਚੀ ਹੈ, ਇਹ ਤੋਂ ਅੱਛੀ, ਹੁਣ ਬੰਦਾ ਉਹ ਤੋਂ ਥੱਲੇ ਲੈਂਦਾ ਨਹੀਂ ਕਦੀ ਵੀ, ਹਮੇਸ਼ਾ ਉਹ ਤੋਂ, ਕਿਉਂਕਿ ਇਹ ਕੁਦਰਤ, ਅਗਰ ਰੱਬ ਤੇ ਯਕੀਨ ਰੱਖੀਏ ਤਾਂ ਔਖਾ ਵਕਤ ਆਂਦਾ ਵੀ ਹੈ ਤਾਂ ਬੰਦਾ ਬਿਮਾਰ ਨਹੀਂ ਹੁੰਦਾ, ਚਿੰਤਾ ਨਹੀਂ ਕਰਦਾ ਬੰਦਾ, ਦਿਲ ਛੱਡ ਕੇ ਨਹੀਂ ਬੈਠਦਾ, ਬਲਕਿ ਉਹ ਪੌਦੇ ਦੀ ਤਰ੍ਹਾਂ ਹੁੰਦਾ ਹੈ ਕਿ ਜੇ ਫੁੱਲਾਂ ਨੂੰ ਦੇਖਾਂਗੇ, ਫੁੱਲ ਕੀ ਹੈ? ਚੀਜ਼, ਚੀਜ਼ ਆਂਦੀ ਵੀ ਹੈ ਔਰ ਫੁੱਲ ਖਿਲਦੇ ਵੀ ਹੈ ਤਾਂ ਮੁਰਝਾਉਂਦੇ ਵੀ ਹੈ, ਫੁੱਲ ਖਿਲਦੇ ਹੈ ਤਾਂ ਤੋੜ ਕੇ ਕੋਈ ਲੈ ਵੀ, ਪਰ ਦੇਣ ਵਾਲਾ ਕੌਣ ਹੈ? ਉਹ ਜੜ। ਅਗਰ ਮੈਂ ਜੜ ਨਾਲ ਜੁੜਿਆ ਹੋਇਆ ਹੈ ਨਾ, ਕੋਈ ਤੋੜ ਕੇ ਲੈ ਵੀ ਜਾਵੇ, ਉਹ ਕੋਈ ਖੋਹ ਕੇ ਲੈ ਵੀ ਗਿਆ, ਮੈਨੂੰ ਪਰਵਾਹ ਕੋਈ ਨਹੀਂ, ਕਿਉਂਕਿ ਦੇਣ ਵਾਲਾ ਦਾਤਾ ਮੇਰੇ ਨਾਲ ਹੈ। ਅੱਜ ਉਹ ਇੰਨਾ ਕੁ ਲੱਗਿਆ ਤਾਂ ਕੱਲ੍ਹ ਨੂੰ ਮੇਰਾ ਰੱਬ ਇਸ ਤੋਂ ਜ਼ਿਆਦਾ ਦੇਵੇਗਾ। ਇਸ ਲਈ ਤਾਂ ਹੀ ਅਸੀਂ ਇੱਥੇ ਕਹਿਣਾ ਚਾਹਾਂਗੇ, क्यों करता है फिक्र तू, फिक्र में रोता है क्या? क्यों करता है? ਅਗਰ ਕੋਈ ਜਿੱਦਾਂ ਦੱਸਿਆ ਕੋਈ ਨੁਕਸਾਨ ਹੋ ਗਿਆ, ਕੋਈ ਪ੍ਰੋਬਲਮ ਹੋ ਗਈ, ਕੋਈ ਪਰੇਸ਼ਾਨੀ ਆ ਗਈ ਜੀਵਨ ਦੇ ਵਿੱਚ, ਜਾਂ ਅੱਜ ਕੋਈ ਦੁੱਖ ਹੈ, ਕੋਈ ਤਕਲੀਫ ਹੈ, ਤਾਂ ਫਿਰ ਰੋਈਏ ਨਾ। ਠੀਕ ਹੈ, ਦੁੱਖ ਤਾਂ ਹੁੰਦਾ ਹੈ, ਪਰ ਰੋਣ ਦੇ ਨਾਲ, ਚਿੰਤਾ ਕਰਨ ਨਾਲ ਕੀ ਦੁੱਖ ਦੂਰ ਹੋ ਜਾਂਦਾ ਹੈ? ਬਲਕਿ ਉਹ ਟੈਨਸ਼ਨ ਜ਼ਿਆਦਾ ਯਾਨੀ ਵੱਧ ਜਾਂਦੀ ਹੈ। ਤਾਂ ਹੀ ਅਸੀਂ ਕਈ ਵਾਰ ਕਹੀਦਾ ਨਾ ਕਿ ਟੈਨਸ਼ਨ उतनी ही लो जितनी से काम हो जाए, इतनी ज़्यादा भी मत लो कि ज़िंदगी तमाम हो जाए। ਤਮਾਮ ਦਾ ਮਤਲਬ ਕੀ ਹੁੰਦਾ? ਜ਼ਿੰਦਗੀ ਖਤਮ ਹੀ ਨਾ ਹੋ ਜਾਵੇ, ਇੰਨੀ ਜ਼ਿਆਦਾ ਟੈਨਸ਼ਨ ਵੀ ਨਾ ਲਓ। ਸੋਚੋ ਉਨਾ ਕੁ ਜਿੰਨਾ ਨਾਲ ਕੰਮ, ਓਵਰ ਥਿੰਕਿੰਗ ਨਾ ਕਰੋ, ਕਿਉਂਕਿ ਓਵਰ ਥਿੰਕਿੰਗ ਕਰਨ ਨਾਲ ਬੰਦਾ ਆਪ ਹੀ, ਜਰਾ ਗੌਰ ਕਰਨਾ, ਉਹ ਜਿੰਨੀ ਜ਼ਿਆਦਾ ਓਵਰ ਥਿੰਕਿੰਗ ਹੁੰਦੀ ਹੈ ਨਾ, ਉਹ ਬੰਦੇ ਦੀ ਓਵਰ ਥਿੰਕਿੰਗ ਹੀ ਬੰਦੇ ਦੇ ਦੁੱਖ ਦਾ, ਬੰਦੇ ਦੀ ਹਾਰ ਦਾ ਕਾਰਨ। ਮੈਂ ਹਾਰ ਨਾ ਜਾਵਾਂ, ਮੈਂ ਹਾਰ ਨਾ ਜਾਵਾਂ, ਮੈਂ ਅਸਫਲ ਨਾ ਹੋ ਜਾਵਾਂ, ਮੈਂ ਅਸਫਲ ਨਾ ਹੋ ਜਾਵਾਂ। ਹੁਣ ਇੱਥੇ ਵੀ ਦੱਸਣਾ ਚਾਹਾਂਗੇ, ਕਿਉਂਕਿ ਕੁਝ ਸੱਚੀਆਂ ਘਟਨਾਵਾਂ ਹੁੰਦੀਆਂ। ਕੱਲ੍ਹ ਸ਼ਾਮੀ ਅਜੇ ਦੇ ਅਜੇ ਦੇ ਕੋਲ ਬੈਠੇ ਸੀ ਅਸੀਂ, ਅਜੇ ਦੀ ਬੇਟੀ ਦੱਸ ਰਹੀ ਸਾਨੂੰ ਸੁਪਨਾ ਕਿ ਮਾਲਕੋ, ਮੇਰੇ ਪੇਪਰ ਦੀ ਬੜੀ ਟੈਨਸ਼ਨ ਸੀ, ਉਹ ਪੇਪਰ 'ਚੋਂ ਕੁਝ ਹੋ ਗਿਆ ਸੀ ਇਦਾਂ, ਤਾਂ ਬੜੀ ਟੈਨਸ਼ਨ। ਫਿਰ ਇਹਨੂੰ ਰਹਿਮਤ ਦਿੱਤੀ ਪਿਛਲੀ ਵਾਰ। ਕਹਿੰਦੀ ਜਦੋਂ ਮੈਂ ਰਹਿਮਤ ਪੀਤੀ ਨਾ, ਇੰਨਾ ਕੌਨਫੀਡੈਂਸ ਆ ਗਿਆ ਮੇਰੇ 'ਚ, ਜਿਹੜੇ ਪੇਪਰ 'ਚ ਮੇਰੇ ਨੰਬਰ ਬਹੁਤ ਘੱਟ ਸੀ, ਦੁਬਾਰਾ ਜਦੋਂ ਮੈਂ ਪੇਪਰ ਦਿੱਤਾ ਤਾਂ ਟੀਚਰ ਵੀ ਹੈਰਾਨ ਰਹਿ ਗਈ, ਕਿਉਂਕਿ ਰਿਕਾਰਡ ਤੋੜ ਦਿੱਤਾ ਮੈਂ, ਮੈਨੂੰ ਅਵਾਰਡ ਮਿਲਿਆ, ਇੰਨੇ ਨੰਬਰ ਮੇਰੇ ਆਏ, ਕਿਉਂਕਿ ਮੇਰੇ ਅੰਦਰ ਹੋਇਆ ਕਿ ਹੁਣ ਮਾਲਿਕ ਮੇਰੇ, ਉਹਦੀ ਰਹਿਮਤ ਦਾ ਸਹਾਰਾ ਮਿਲਦਾ ਹੈ ਨਾ ਜਦੋਂ ਇਨਸਾਨ ਉਹਦੇ ਨਾਲ ਜੁੜਦਾ ਹੈ। ਜਿੱਦਾਂ ਬਹੁਤ ਵਾਰ ਅਸੀਂ ਦੱਸੀਦਾ ਕਿ ਤੁਹਾਡੀ ਬਾਡੀ ਦੇ ਵਿੱਚ ਅਗਰ ਵਿਟਾਮਿਨ ਸੀ ਦਾ ਲੈਵਲ ਘਟ ਜਾਵੇ, ਆਇਰਨ ਘਟ ਜਾਵੇ, ਵਿਟਾਮਿਨ ਡੀ ਦਾ ਲੈਵਲ ਘਟ ਜਾਵੇ, ਤਾਂ ਇਹ ਬੰਦਾ ਕੀ ਕਰਦਾ? ਡਾਕਟਰ ਨੂੰ ਕਾਹਦੀ ਗੋਲੀ ਦਿੰਦੇ ਆ? ਜੇ ਵਿਟਾਮਿਨ ਡੀ ਦਾ ਲੈਵਲ ਘੱਟ ਆ ਤਾਂ ਕਹਿੰਦੇ ਵਿਟਾਮਿਨ ਡੀ ਦੀ ਗੋਲੀ ਖਾ ਤਾਂ ਕਿ ਤੇਰੀ ਬਾਡੀ ਦਾ ਲੈਵਲ, ਵਿਟਾਮਿਨ ਸੀ ਦਾ ਲੈਵਲ ਘਟ ਜਾਂਦਾ ਹੈ, ਕਹਿੰਦੇ ਵਿਟਾਮਿਨ ਸੀ ਦੀ ਗੋਲੀ ਖਾ ਤਾਂ ਕਿ ਲੈਵਲ।
ਵੱਧ ਜਾਵੇ। ਯਾਨੀ ਜਿਹੜੀ ਚੀਜ਼ ਦੀ ਸਾਡੇ ਤੇ ਕਮੀ ਹੈ ਨਾ, ਜਦੋਂ ਉਹਦੇ ਨਾਲ ਜੁੜੀ ਉਹ ਚੀਜ਼ ਖਾਂਦੇ ਆ ਤਾਂ ਲੈਵਲ ਅਪ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸਾਡੇ ਅੰਦਰ ਹਿੰਮਤ ਦੀ ਕਮੀ ਆਉਂਦੀ ਹੈ, ਹੌਸਲੇ ਦੀ ਕਮੀ ਆਉਂਦੀ ਹੈ, ਸਾਹਸ ਦੀ ਕਮੀ ਆਉਂਦੀ ਹੈ ਜਾਂ ਰੱਬ ਦੀ ਰਹਿਮਤ ਦੀ ਸਾਨੂੰ ਹੁੰਦਾ ਨਾ ਲੋੜ, ਤਾਂ ਫਿਰ ਸਾਨੂੰ ਉਹ ਚੀਜ਼ ਨਾਲ ਜੁੜਨਾ ਪੈਂਦਾ ਜਿੱਥੋਂ ਇਹ ਚੀਜ਼ ਸਾਡੇ ਲੈਵਲ ਨੂੰ ਅਪ। ਔਰ ਮਾਲਕ ਦੀ ਰਹਿਮਤ ਉਹੀ ਤਾਂ ਕਰਦੀ ਹੈ ਜੋ ਸਾਡੀ ਟੁੱਟੀ ਹਿੰਮਤ ਨੂੰ ਵਧਦੀ ਹੈ ਕਿ ਨਹੀਂ? ਸਾਡੀ ਹਿੰਮਤ ਵੀ ਵੱਧਦੀ ਹੈ, ਸਾਡਾ ਹੌਸਲਾ ਵੀ ਵੱਧਦਾ ਹੈ, ਸਾਡਾ ਵਿਸ਼ਵਾਸ ਵੀ ਵੱਧਦਾ ਹੈ। ਔਰ ਇਹ ਵਿਸ਼ਵਾਸ ਜਿੰਨਾ ਵੱਧਦਾ ਹੈ, ਹਿੰਮਤ ਜਿੰਨੀ ਵੱਧਦੀ ਹੈ, ਉਨਾ ਹੀ ਇਨਸਾਨ ਜੀਵਨ 'ਚ ਕਾਮਯਾਬੀ ਨੂੰ ਬੜੀ ਆਸਾਨੀ ਨਾਲ, ਕਹਿ ਦਿਓ, ਪਾ ਲੈਂਦਾ ਹੈ। ਇਸ ਲਈ ਇਹ ਚੀਜ਼ ਕਦੋਂ ਮਿਲਦੀ ਹੈ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ ਨਾ ਸਾਨੂੰ, ਉਹਦੇ ਨਾਲ ਜੁੜਨਾ ਵੀ ਪੈਂਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸ ਲਈ ਤਾਂ ਹੀ ਤਾਂ ਕਿਹਾ ਜਾਂਦਾ, घर पे बैठे बैठे तेरे हाथ ना कुछ भी आएगा, वो रहमत तो तभी पाएगा जब फकीरों के दर पे जाएगा। ਕਿ ਘਰ 'ਚ ਬੈਠੇ ਬੈਠੇ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ ਦਾ ਰੋਣਾ ਰੋਣ ਨਾਲ ਹੱਥ ਕੁਛ ਨਹੀਂ ਆਣਾ, ਬਲਕਿ ਰਹਿਮਤ ਅਗਰ ਚਾਹੀਦੀ ਹੈ ਤਾਂ ਰਹਿਮਤ ਉਦੋਂ ਹੀ ਮਿਲਦੀ ਹੈ ਜਦੋਂ ਇਨਸਾਨ ਗੁਰੂਆਂ, ਰਹਿਬਰਾਂ, ਫਕੀਰਾਂ ਦੇ ਦਰ ਤੇ, ਕਿਉਂਕਿ ਜਿੱਥੇ ਰਹਿਮਤ ਵਸਦੀ ਹੈ, ਵੈਸੇ ਰਹਿਮਤ ਤਾਂ ਹਰ ਜਗ੍ਹਾ ਹੀ ਹੈ, ਕਿਉਂਕਿ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਪ੍ਰਮਾਤਮਾ, ਸਮਝਦੇ ਹੋ, ਰਹਿਮਤ ਹਰ ਜਗ੍ਹਾ ਹੀ ਹੈ, ਪਰ ਹਾਸਿਲ ਫਕੀਰਾਂ ਦੇ ਦਰ ਤੋਂ ਕਿੱਦਾਂ ਹੁੰਦੀ ਹੈ? ਇਹਨੂੰ ਇਦਾਂ ਸਮਝ ਲਓ ਜਿੱਦਾਂ ਘਰ ਦੇ ਵਿੱਚ ਬਿਜਲੀ ਦੀਆਂ ਤਾਰਾਂ ਤਾਂ ਪੂਰੇ ਘਰ 'ਚ ਹੀ ਘੁੰਮੀਆਂ ਹੁੰਦੀਆਂ ਹੁੰਦੀਆਂ ਕਿ ਨਹੀਂ? ਜਦੋਂ ਫਿਟਿੰਗ ਹੁੰਦੀ ਹੈ, ਕਹਿੰਦੇ ਬਿਜਲੀ ਦੀ ਪਾਈਪ ਇਦਾਂ ਹੀ ਹੁੰਦਾ ਨਾ, ਉਹ ਪਾਈਪ ਆਉਂਦੇ, ਉਹਦੇ ਜ਼ਰੀਏ ਤਾਰ, ਬੰਦਾ ਕਹਿੰਦਾ ਆਹ ਦੀਵਾਰ 'ਚੋਂ ਇਦਾਂ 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 ਪਾਈਪ ਆਇਆ ਇਲੈਕਟ੍ਰੀਸ਼ੀਅਨ ਨੇ, ਸਮਝਦੇ ਹੋ ਕਿ ਨਹੀਂ? ਜਾਂ ਅਸੀਂ ਉਹ ਦੇਖਦੇ ਆ ਪਾਣੀ ਦੀ ਪਾਈਪ ਜਾਂ ਗੈਸ ਦੀ ਪਾਈਪ, ਉਹ ਅੱਜ ਕੱਲ੍ਹ ਜੋ ਵੀ ਇੱਥੇ ਪਾਈਪਾਂ ਪੈਂਦੀਆਂ ਕਿੱਦਾਂ ਘੁਮਾ ਕੇ ਇੱਥੇ ਤੱਕ। ਪਰ ਹੁਣ ਜਦੋਂ ਸਾਨੂੰ ਆਪਾਂ ਮੋਬਾਈਲ ਨੂੰ ਚਾਰਜ ਕਰਨਾ ਹੁੰਦਾ ਹੈ ਤੇ ਅਸੀਂ ਕੀ ਕਹਿੰਦੇ ਆ, ਆਹ ਦੀਵਾਰ 'ਚ ਇੱਥੇ ਤਾਰ ਲੰਘ ਰਹੀ ਹੈ, ਇੱਥੇ ਹੀ ਮੋਬਾਈਲ ਲਾ ਦਈਏ। ਤਾਰ ਤਾਂ ਲੰਘ ਰਹੀ ਹੈ ਉੱਥੇ, ਕਰੰਟ ਤਾਂ ਉੱਥੇ ਵੀ ਹੈ, ਪਰ ਚਾਰਜ ਉੱਥੇ, ਟੀਵੀ ਉੱਥੇ ਨਹੀਂ ਚੱਲਣਾ, ਸਮਝ, ਫਰਿੱਜ, ਟੀਵੀ, ਕੂਲਰ, ਏਸੀ ਜੋ ਵੀ ਚੱਲਣਾ ਉੱਥੇ ਨਹੀਂ ਚੱਲਣਾ। ਸਾਨੂੰ ਚੱਲਣਾ ਉੱਥੇ ਹੀ ਪੈਣਾ ਜਿੱਥੇ ਉਹ ਇੱਕ ਸਾਕਟ ਰੱਖੀ ਹੋਈ ਹੈ ਨਾ, ਉਹ ਜਰੀਆ ਰੱਖਿਆ ਹੋਇਆ ਕਿ ਉੱਥੇ ਅਸੀਂ ਉਹ ਪਿੰਨ ਲਾਵਾਂਗੇ ਤਾਂ ਫੇਰ ਹੀ ਕਰੰਟ। ਬਸ ਇੱਦਾਂ ਹੀ ਸਮਝ ਲਿਆ ਕਰੋ ਕਿ ਰੱਬ ਦੀ ਰਹਿਮਤ ਦਾ ਕਰੰਟ ਤਾਂ ਹਰ ਜਗ੍ਹਾ ਹੀ ਹੈ, ਪਰ ਜਿੱਥੇ ਸੰਤ ਫਕੀਰ ਬਹਿ ਕੇ ਸਿਮਰਨ ਕਰਕੇ ਨਾ ਬੈਠੇ ਆ, ਜਦੋਂ ਉੱਥੇ ਜਾ ਕੇ ਅਸੀਂ ਬੈਠਦੇ ਆ, ਤਾਰ ਜੁੜਦੇ ਆ, ਤਾਂ ਫਿਰ ਉਹ ਸਾਨੂੰ ਵੀ ਚਾਰਜ ਕਰ ਦਿੰਦੇ ਆ। ਫਿਰ ਜਿਹੜੀ ਸਾਡੀ ਬੈਟਰੀ ਦਾ ਲੈਵਲ ਡਾਊਨ ਹੁੰਦਾ ਨਾ, ਸਾਡੀ ਜ਼ਿੰਦਗੀ ਦੀ ਬੈਟਰੀ ਦਾ ਲੈਵਲ ਡਾਊਨ ਹੁੰਦਾ ਹੈ, ਬੰਦਾ ਕਹਿੰਦਾ ਪੰਜ ਪਰਸੈਂਟ ਰਹਿ ਗਈ, ਦਸ ਪਰਸੈਂਟ ਰਹਿ ਗਈ, ਪਤਾ ਨਹੀਂ ਕਿਹੜੇ ਵੇਲੇ ਸ਼ਟ ਡਾਊਨ ਹੋ ਜਾਣਾ, ਪਤਾ ਨਹੀਂ ਕਿਹੜੇ ਵੇਲੇ ਡੈੱਡ ਹੋ ਜਾਣਾ। ਕੀ ਕਹਿੰਦੇ ਹੁੰਦੇ, ਮੋਬਾਈਲ ਡੈੱਡ, ਯਾਰ ਕਾਲ ਕਾਲ ਨਾ ਕਰੀ, ਮੇਰਾ ਮੋਬਾਈਲ ਡੈੱਡ। ਇੱਦਾਂ ਬੰਦਾ ਵੀ ਹੁਣ ਕਹਿੰਦੇ ਜੇ ਮੋਬਾਈਲ ਨੂੰ ਦੁਬਾਰਾ ਚਾਰਜ ਕਰਨਾ ਹੈ ਤਾਂ ਫਿਰ ਉਹਨੂੰ ਉੱਥੇ ਲਾ ਜੋੜਨਾ। ਤਾਂ ਬੰਦੇ ਨਾਲ ਵੀ ਜੇ ਆਪਣੀ ਐਨਰਜੀ ਦੇ ਲੈਵਲ ਨੂੰ ਹਾਈ ਕਰਨਾ ਤਾਂ ਉਹਨੂੰ ਵੀ ਸਤਸੰਗ ਨਾਲ ਜੁੜਨਾ ਜ਼ਰੂਰੀ ਹੈ, ਜਿੱਥੇ ਉਹ ਪੁਆਇੰਟ ਉਹ ਰਹਿਮਤ ਵਾਲਾ ਹੈ, ਉਹ ਆਨੰਦ ਵਾਲਾ ਹੈ। ਸਮਝਦੇ ਹੋ ਕਿ ਨਹੀਂ? ਇਹਨੂੰ ਇਸ ਤਰ੍ਹਾਂ ਵੀ ਸਮਝ ਸਕਦੇ ਹੋ, ਜਿੱਦਾਂ ਬੰਦੇ ਨਾਲ ਇੱਕ ਟ੍ਰੇਨ ਦੇ ਵਿੱਚ ਬੈਠਣਾ ਹੋਵੇ ਤਾਂ ਟ੍ਰੇਨ ਦੀ ਲਾਈਨ ਤਾਂ ਹਰ ਜਗ੍ਹਾ ਹੀ ਹੁੰਦੀ ਹੈ, ਹੁੰਦੀ ਹੈ ਕਿ ਨਹੀਂ? ਪਰ ਬੈਠਣ ਵਾਸਤੇ ਸਾਨੂੰ ਹਰ ਜਗ੍ਹਾ ਨਹੀਂ ਬੈਠ ਸਕਦੇ ਅਸੀਂ।
ਕਿ ਲੈ ਵੀ ਇੱਥੋਂ ਹੀ ਲਾਈਨ ਜਾ ਰਹੀ ਤੇ ਇਹ ਰੇਲਵੇ ਲਾਈਨ ਇੱਥੋਂ ਹੀ ਜਾ ਰਹੀ ਮੇਰੇ ਘਰ ਦੇ ਕੋਲ ਦੀ, ਤਾਂ ਮੈਨੂੰ ਸਟੇਸ਼ਨ ਤੇ ਜਾਣ ਦੀ ਇੱਥੋਂ ਹੀ ਬਹਿ ਜਾਵਾਂ ਮੈਂ। ਨਹੀਂ, ਕਹਿੰਦੇ ਲਾਈਨ ਜਿੱਥੋਂ ਹੀ ਮਰਜ਼ੀ ਜਾਵੇ, ਪਰ ਬੈਠਣ ਵਾਸਤੇ ਸਟੇਸ਼ਨ ਤੇ ਜਾਣਾ। ਤਾਂ ਸਤਸੰਗ ਵੀ ਉਹੀ ਸਟੇਸ਼ਨ ਹੈ। ਇਹ ਗੱਲ ਯਾਦ ਰੱਖਣਾ, ਰੱਬ ਦੀ ਰਹਿਮਤ ਤਾਂ ਹਰ ਜਗ੍ਹਾ ਹੀ ਹੈ, ਉਹਦੀ ਕਿਰਪਾ ਤਾਂ ਹਰ ਜਗ੍ਹਾ ਹੀ ਹੈ, ਕਿਉਂਕਿ ਪੱਤੇ ਪੱਤੇ, ਜ਼ਰਰੇ ਜ਼ਰਰੇ, ਕਣ ਕਣ ਅੰਦਰੋਂ ਪਰਮਾਤਮਾ। ਪਰ ਕੁਝ ਪੁਆਇੰਟ ਹੁੰਦੇ ਆ, ਕੁਝ ਜਗ੍ਹਾ ਹੁੰਦੀਆਂ ਜਿੱਥੇ ਬਹਿ ਕੇ ਅਸੀਂ ਉਹਦੇ ਨਾਲ ਜੁੜ, ਉਹ ਕਲਾ ਸਿੱਖ। ਜੇ ਰੱਬ ਦੀ ਰਹਿਮਤ ਦੀ ਗੱਡੀ 'ਚ ਬੈਠਣਾ ਹੈ ਤਾਂ ਫਿਰ ਸਤਸੰਗ ਦੇ ਵਿੱਚ ਜਾ ਕੇ ਬੈਠਣਾ। ਇਹ ਪੁਆਇੰਟ ਹੈ ਜਿੱਥੇ ਸਾਨੂੰ ਰਹਿਮਤ ਦੀ ਗੱਡੀ ਚੜਾਇਆ ਜਾਂਦਾ ਹੈ। ਤਾਂ ਹੀ ਤਾਂ ਇਹ ਗੱਲ ਫੇਰ ਕਵਾਂਗੇ, ਇਸ ਲਈ ਸਮਝ ਲੈਣਾ ਕਿ ਘਰ ਪਰ ਬੈਠੇ ਬੈਠੇ ਤੇਰੇ ਹਾਥ ਨਾ ਕੁਝ ਵੀ ਆਏਗਾ, ਰਹਿਮਤ तो तब ही पाएगा जब फकीरों के दर पे। ਕਹਿੰਦੇ ਜਦੋਂ ਫਕੀਰਾਂ ਦੇ ਕੋਲ ਚੱਲ ਕੇ ਜਾਂਦੇ ਆ ਪਿਆਰ ਦੇ ਨਾਲ, ਸ਼ਰਧਾ ਦੇ ਨਾਲ, ਤਾਂ ਰਹਿਮਤਾਂ ਫਿਰ ਮਿਲਦੀਆਂ ਹੈ, ਖੁਸ਼ੀਆਂ ਫਿਰ ਮਿਲਦੀਆਂ ਹੈ, ਜੀਵਨ 'ਚ ਆਨੰਦ ਫਿਰ ਆਂਦਾ ਹੈ, ਖਾਲੀ ਝੋਲੀਆਂ ਫੇਰ ਹੀ ਭਰਦੀਆਂ ਹੈ, ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ। ਔਰ ਇਸ ਤਰ੍ਹਾਂ ਅਸੀਂ ਇੱਥੇ ਦੱਸ ਰਹੇ ਸੀ ਕਿ ਅਗਰ ਅਸੀਂ ਮੁਸ਼ਕਲਾਂ ਦੇ ਹੱਲ ਲੈਣੇ ਆ ਨਾ, ਤਾਂ ਫਿਰ ਜਿੰਨਾ ਸਾਡੇ ਅੰਦਰ ਪਿਆਰ ਵਿਸ਼ਵਾਸ ਵੱਧਦਾ ਹੈ, ਓਨਾ ਫਿਰ ਕੀ ਹੁੰਦਾ ਹੈ? ਇਹ ਜਿੰਨਾ ਹੀ ਕਹਿੰਦੇ ਨਾ ਮੈਨੂੰ ਆਪਣੇ ਮਾਲਿਕ ਤੇ ਪੂਰਾ, ਉਨਾ ਹੀ ਅਸੀਂ ਉਹਦੀ ਰਹਿਮਤ ਦੇ ਨੇੜੇ ਹੁੰਦੇ ਚਲੇ ਜਾਂਦੇ ਹਾਂ, ਉਨਾ ਹੀ ਉਹਦੀ ਬਖਸ਼ਿਸ਼ ਦੇ ਨੇੜੇ ਹੁੰਦੇ ਚਲੇ ਜਾਂਦੇ ਹਾਂ। ਇਸ ਲਈ ਬੁੱਲੇ ਸ਼ਾਹ ਕਹਿੰਦੇ ਕਿ ਫਕੀਰਾਂ ਦੇ ਵਚਨਾਂ ਨੂੰ ਸਮਝਣਾ ਪੈਣਾ ਹੈ। ਤਾਂ ਹੀ ਜੋ ਬਾਤ, ਹੁਣ ਜਰਾ ਗੌਰ ਕਰਨਾ, ਇੱਥੇ ਬੁੱਲੇ ਸ਼ਾਹ ਦੇ ਕਲਾਮ ਦੀ ਗੱਲ ਕਰਨ ਲੱਗੇ ਹਾਂ ਕਿ ਅਗਰ ਫਕੀਰਾਂ ਦੀ ਗੱਲ ਨੂੰ ਸਮਝਾਂਗੇ ਤਾਂ ਫਿਰ ਕਹਿੰਦੇ ਹੈ, ਬਾਤ ਸਮਝ ਲੈ ਫਕੀਰੋਂ ਕੀ, ਤੇਰੀ ਹਰ ਬਾਤ ਬਣ ਜਾਏਗੀ। ਕਿ ਅਗਰ ਤੇਰੇ ਜੀਵਨ ਦੀਆਂ ਕੁਝ ਗੱਲਾਂ ਨਹੀਂ ਬਣ ਰਹੀਆਂ, ਤੇਰੇ ਜੀਵਨ 'ਚ ਕੁਝ ਪਰੇਸ਼ਾਨੀਆਂ ਹੈ ਜਿਨ੍ਹਾਂ ਦੇ ਹੱਲ ਨਹੀਂ ਮਿਲ ਰਹੇ, ਤੇਰੇ ਜੀਵਨ 'ਚ ਕੁਝ ਉਲਝਣਾਂ ਹੈ ਜਿਹੜੀਆਂ ਨਹੀਂ ਸੁਲਝ ਰਹੀਆਂ, ਤਾਂ ਫਿਰ ਯਾਦ ਰੱਖ, ਫਿਰ ਫਕੀਰਾਂ ਦੀ ਗੱਲ ਸਮਝ, ਫਕੀਰਾਂ ਦੇ ਵਚਨਾਂ ਨੂੰ ਸਮਝ, ਆਪਣੇ ਉਸ ਪਰਮਾਤਮਾ ਦੇ ਨਾਲ, ਪ੍ਰਭੂ ਦੇ ਨਾਲ ਯਕੀਨ ਨਾਲ ਜੁੜ। ਕਿਉਂਕਿ ਜਿੱਦਾਂ ਫੁੱਲਾਂ ਦੀ ਗੱਲ ਦੱਸੀ ਕਿ ਫੁੱਲ ਦਾਤਾਂ ਆ, ਪਰ ਦਾਤਾ ਉਹ ਜੜ ਹੈ। ਅਗਰ ਕੋਈ ਦਾਤ ਚਲੀ ਵੀ ਜਾਵੇ ਨਾ, ਤਾਂ ਦਾਤ ਨੂੰ ਦੇਖ ਕੇ ਫਿਕਰ ਨਾ ਕਰੋ, ਬਲਕਿ ਇਹ ਸੋਚੋ ਜੜ ਯਾਨੀ ਮੇਰਾ ਦਾਤਾ ਮੇਰੇ ਨਾਲ ਹੈ, ਤੇ ਦਾਤ ਗਈ ਹੈ ਤਾਂ ਦੁਬਾਰਾ ਹੋਰ ਵੀ। ਹੁਣ ਜਰਾ ਸੋਚੋ, ਫਿਰ ਖੁਸ਼ੀ ਹੋਏਗੀ ਕਿ ਨਹੀਂ? ਇੱਕ ਬੰਦਾ ਸਿਰਫ ਦਾਤ ਨੂੰ ਦੇਖ ਰਿਹਾ, ਚਲੀ ਗਈ, ਉਹ ਰੋਏਗਾ। ਤਾਂ ਜਿਹੜਾ ਦੇਖੋ ਚਲੀ ਜਾਵੇ ਕੋਈ ਗੱਲ ਨਹੀਂ, ਦੇਣ ਵਾਲਾ ਦਾਤਾ ਮੇਰੇ, ਤਾਂ ਉਹ ਫੇਰ ਉਹਨੂੰ ਠੀਕ ਹੈ ਤਕਲੀਫ ਤਾਂ ਜ਼ਰੂਰ ਹੁੰਦੀ ਕਿ ਮੇਰੀ ਚੀਜ਼ ਗਈ ਹੈ, ਪਰ ਉਹ ਫਿਕਰ ਨਹੀਂ ਕਰਦਾ ਕਿਉਂਕਿ ਪਤਾ ਦੁਬਾਰਾ ਆ ਵੀ। ਤਾਂ ਹੁਣ ਜ਼ਿੰਦਗੀ ਕਿਹਦੀ ਬਿਹਤਰ ਹੈ? ਜਿਹੜਾ ਚੀਜ਼ ਜਾਣ ਤੇ ਰੋਈ ਰੋਈ ਜਾਵੇ, ਰੋ ਰੋ ਕੇ ਆਪਣੀ ਸਿਹਤ ਵੀ ਗਵਾ ਦੇਵੇ, ਜਾਂ ਉਹ ਹੈ ਕਿ ਕੋਈ ਨਹੀਂ ਚਲੀ ਗਈ ਹੈ, ਠੀਕ ਹੈ ਤਕਲੀਫ ਤਾਂ ਹੈ ਕਿਉਂਕਿ ਬੜੀ ਮਿਹਨਤ ਨਾਲ ਲਈ ਸੀ, ਪਰ ਹੁਣ ਚਲੀ ਗਈ ਤਾਂ ਚਲੀ ਗਈ, ਹੁਣ ਇਹਦੇ ਬਾਰੇ ਰੋ ਕੇ ਆਪਣੀ ਆਣੀ ਤਾਂ ਵਾਪਸ ਨਹੀਂ ਹੈ, ਬਲਕਿ ਜੋ ਮੇਰੇ ਕੋਲ ਹੋਰ ਹੈ, ਮੇਰੀ ਸਿਹਤ ਸ਼ਾਂਤੀ ਉਹ ਵੀ ਜਾਣੀ ਹੈ, ਤੇ ਇਹਨੋਂ ਚੰਗਾ ਹੈ ਕਿ ਮੈਂ ਆਪਣੇ ਦਾਤੇ ਤੇ ਵਿਸ਼ਵਾਸ ਰੱਖਾਂ ਕਿ ਮੇਰਾ ਦਾਤਾ ਮੇਰੇ ਨਾਲ ਹੈ। ਉਸ ਲਈ ਇੱਕ ਗੱਲ ਕਹਿ ਦਿਓ ਕਿ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ, ਜੋ ਗਿਆ ਹੈ ਮੇਰਾ ਮਾਲਿਕ ਇਸ ਤੋਂ ਅੱਛਾ ਮੈਨੂੰ ਦੇਗਾ, ਕਿਉਂਕਿ ਮੇਰਾ ਮਾਲਿਕ ਮੇਰੇ। ਇਹ ਵਿਸ਼ਵਾਸ ਨਾਲ ਤੁਸੀਂ ਕਹਿ ਦਿੱਤਾ ਤਾਂ ਯਕੀਨ ਰੱਖੋ ਫਿਰ ਅੱਛਾ ਮਿਲੇਗਾ ਵੀ ਜ਼ਰੂਰ। ਇਹ ਗੱਲ ਸੱਚਾਈ ਹੈ।
ਤਾਂ ਜੇ ਉਹੀ ਚੀਜ਼ਾਂ ਨੂੰ ਸੋਚ ਸੋਚ ਕੇ ਰੋਂਦੇ ਰਹੇ ਤਾਂ ਅੱਛਾ ਤਾਂ ਮਿਲਣਾ ਨਹੀਂ, ਜੋ ਗਿਆ ਉਹ ਆਣਾ ਨਹੀਂ, ਜੋ ਗਿਆ ਉਹ ਤਾਂ ਗਿਆ ਹੀ, ਅਸੀਂ ਆਉਣ ਵਾਲੇ ਕੱਲ੍ਹ ਨੂੰ ਵੀ ਗਵਾ। ਸਮਝਦੇ ਹੋ? ਵਿਸ਼ਵਾਸ ਕਰੀਏ ਤਾਂ ਫਿਰ ਆਉਣ ਵਾਲਾ ਕੱਲ੍ਹ ਬਿਹਤਰ ਹੁੰਦਾ, ਕਿਉਂਕਿ ਆਉਣ ਵਾਲਾ ਕੱਲ੍ਹ ਕਿਹਦੇ ਹੱਥ 'ਚ ਹੈ? ਇਹ ਜਵਾਬ ਤੁਸੀਂ ਦੇਣਾ। ਬੰਦਾ ਕਹਿੰਦਾ ਨਾ ਕਿਸੇ ਇਨਸਾਨ ਦੇ ਹੱਥ 'ਚ ਨਹੀਂ ਹੈ, ਕਿਸੇ ਨੂੰ ਪੁੱਛੋ ਆਉਣ ਵਾਲਾ ਕੱਲ੍ਹ, ਉਹ ਭਗਵਾਨ ਦੇ ਹੱਥ 'ਚ ਹੈ, ਈਸ਼ਵਰ ਦੇ ਹੱਥ 'ਚ ਹੈ, ਉਹ ਰੱਬ ਦੇ ਹੱਥ 'ਚ ਹੈ, ਪਰਮਾਤਮਾ ਦੇ ਹੱਥ 'ਚ ਹੈ। ਤਾਂ ਜੇ ਉਹਦੇ ਤੇ ਵਿਸ਼ਵਾਸ ਰੱਖਾਂਗੇ, ਯਕੀਨ ਰੱਖਾਂਗੇ, ਤਾਂ ਫਿਰ ਆਉਣ ਵਾਲਾ ਕੱਲ੍ਹ ਅੱਛਾ ਹੀ ਆਏਗਾ। ਇਸ ਲਈ ਚੀਜ਼ਾਂ ਨੂੰ ਦੇਖ ਕੇ ਨਹੀਂ ਰੋਣਾ, ਬਲਕਿ ਜੇ ਚੀਜ਼ ਦਾ ਕੋਈ ਨੁਕਸਾਨ ਹੁੰਦਾ ਵੀ ਹੈ ਤਾਂ ਕੋਈ ਗੱਲ ਨਹੀਂ, ਹੁਣ ਚਲਾ ਗਿਆ ਕੋਈ ਗੱਲ ਨਹੀਂ, ਬਲਕਿ ਮੈਂ ਹੁਣ ਇਹ ਯਕੀਨ ਰੱਖਾਂ ਕਿ ਮੈਨੂੰ ਦੇਣ ਵਾਲਾ ਮੇਰਾ ਮਾਲਿਕ ਮੇਰੇ, ਤਾਂ ਮੈਨੂੰ ਵਿਸ਼ਵਾਸ ਹੈ ਨਾ ਮੈਨੂੰ ਬਹੁਤ ਦੇਣਾ ਹੈ, ਮੈਨੂੰ ਬਹੁਤ ਖੁਸ਼ੀਆਂ ਦੇਣੀਆਂ ਹੈ, ਕਿਉਂਕਿ ਖੁਸ਼ੀਆਂ ਦਾ ਦਾਤਾ ਮੇਰੇ ਲਈ। ਯਕੀਨ ਰੱਖਣਾ। ਬਸ ਅੱਜ ਇਹ ਗੱਲ ਸਮਝਣੀ ਹੈ। ਇਹਨੂੰ ਹੀ ਕਹਿੰਦੇ ਜੋ ਬਾਤ ਸਮਝ ਲੈ ਫਕੀਰੋਂ ਕੀ ਤੇਰੀ ਹਰ ਬਾਤ। ਹੁਣ ਆਹੀ ਗੱਲਾਂ ਤਾਂ ਸਮਝਣੀਆਂ ਹੈ ਕਿ ਅੱਜ ਤੋਂ ਚੀਜ਼ਾਂ ਦੇ ਰੋਣੇ ਨਹੀਂ ਰੋਣੇ, ਸਮਝਦੇ ਹੋ ਕਿ ਨਹੀਂ, ਬਲਕਿ ਆਪਣੇ ਮਾਲਿਕ ਤੇ ਵਿਸ਼ਵਾਸ ਰੱਖਣਾ ਹੈ। ਕਿਉਂਕਿ ਵੈਸੇ ਵੀ ਕਿਹਾ ਜਾਂਦਾ ਹਿੰਮਤ ਮਰਦਾ ਮਦਦੇ, ਬੰਦਾ ਮਿਹਨਤ ਕਰੇ, ਬੰਦਾ ਰੱਬ ਤੇ ਭਰੋਸਾ ਰੱਖ ਕੇ ਕੋਸ਼ਿਸ਼ ਕਰੇ। ਹੁਣ ਇੱਥੇ ਜਿੱਦਾਂ ਤੁਹਾਨੂੰ ਕਿਹਾ ਕੁਝ ਕਹਾਣੀਆਂ, ਹੁਣ ਪਹਿਲੀ ਕਹਾਣੀ ਸੁਣਾਉਣ ਲੱਗਿਆ ਤੁਹਾਨੂੰ। ਇੱਕ ਦਿਨ ਮਹਾਤਮਾ ਬੁੱਧ ਜਾ ਰਹੇ ਸੀ ਆਪਣੇ ਪਿਆਰਿਆਂ ਦੇ ਨਾਲ, ਇੱਕ ਬਾਜ਼ਾਰ 'ਚ ਹੀ ਗੁਜ਼ਰ ਰਹੇ ਹੈ, ਔਰ ਉਧਰ ਉਸ ਬਾਜ਼ਾਰ ਦੇ ਦੂਸਰੇ ਕੋਨੇ ਤੇ ਇੱਕ ਕਸਾਈ ਦੀ ਦੁਕਾਨ ਹੈ। ਕਿਹਦੀ ਦੁਕਾਨ ਹੈ? ਕਸਾਈ ਦੀ। ਔਰ ਉਹ ਕਸਾਈ ਨੇ ਬੱਕਰੇ ਬੰਨੇ ਹੋਏ ਹੈ, ਬੱਕਰੇ ਬੰਨੇ ਹੋਏ ਹੈ, ਕੁਝ ਮੁਰਗੇ ਰੱਖੇ ਹੋਏ ਹੈ ਟੋਕਰੀਆਂ 'ਚ ਕੈਦ ਕਰਕੇ, ਕਿਉਂਕਿ ਅੱਜ ਕੱਲ੍ਹ ਪਿੰਜਰੇ, ਪਹਿਲਾਂ ਟੋਕਰੀਆਂ ਵਿੱਚ ਬੰਦ ਕੀਤੇ ਜਾਂਦੇ ਸੀ ਉਸ ਸਮੇਂ। ਹੁਣ ਇੱਕ ਬੱਕਰਾ, ਯਾਨੀ ਬੱਕਰੇ ਉੱਥੇ ਦਸ ਬਾਰਾਂ ਹੈ, ਪਰ ਇੱਕ ਬੱਕਰਾ ਨਾ ਮਤਲਬ ਰੱਸੀ ਨਾਲ ਬੱਝਾ ਹੋਇਆ ਤਾਂ ਬੜਾ ਮਤਲਬ ਜੱਦੋ ਜਹਿਦ ਕਰ ਰਿਹਾ ਰੱਸੀ ਨੂੰ ਤੋੜਨ ਦੀ, ਔਰ ਬਾਕੀ ਬੱਕਰੇ ਸ਼ਾਂਤ ਹੋ ਕੇ, ਕਹਿ ਦਿਓ, ਬਾਕੀ ਸ਼ਾਂਤ ਹੋ ਖੜੇ, ਪਰ ਇੱਕ ਨਾ ਜਿੱਦਾਂ ਉਹ ਬਸ ਕੋਸ਼ਿਸ਼ ਕਰ ਰਿਹਾ ਹੈ, ਕਦੀ ਇੱਧਰੋਂ ਲੱਤਾਂ ਮਾਰਦਾ, ਕਦੀ ਉੱਧਰੋਂ ਲੱਤਾਂ ਮਾਰਦਾ, ਕਦੀ ਧੌਣ ਨੂੰ ਇੱਦਾਂ ਖਿੱਚਦਾ। ਤਕਲੀਫ ਜ਼ਰੂਰ ਹੋ ਰਹੀ ਹੈ, ਕਿਉਂਕਿ ਜਦੋਂ ਰੱਸੀ ਗਲ 'ਚ ਹੋਵੇ, ਖਿੱਚਣਾ ਹੈ ਤਾਂ ਗਲ ਨੂੰ ਦਰਦ ਵੀ ਹੋਣੀ ਹੈ, ਪੀੜਾ ਵੀ ਹੋਣੀ ਹੈ, ਤਕਲੀਫ ਵੀ ਹੋਣੀ ਹੈ, ਪਰ ਉਹ ਫਿਰ ਵੀ ਲੱਗਾ ਹੋਇਆ ਹੈ। ਕਸਾਈ ਬੈਠਾ ਹੱਸ ਰਿਹਾ, ਲਾਲਾ ਜੀ ਹੋ ਰਿਹਾ ਕਿ ਟੁੱਟਣੀ ਹੈ ਤੇਤੋਂ। ਇੱਧਰ ਮਹਾਤਮਾ ਬੁੱਧ ਜਾ ਰਹੇ ਹੈ, ਜਾ ਰਹੇ ਹੈ, ਔਰ ਇੱਕ ਸੇਠ ਉਹਨਾਂ ਦੇ ਨਾਲ ਬੇਨਤੀ ਕਰਦਾ ਜਾ ਰਿਹਾ ਹੈ ਕਿ ਮਹਾਰਾਜ ਮੈਨੂੰ ਕੋਈ ਸੇਵਾ ਦੱਸੋ, ਮੈਂ ਕੀ ਕਰ ਸਕਦਾ ਤੁਹਾਡੇ ਵਾਸਤੇ, ਕਿਉਂਕਿ ਮੇਰਾ ਦਿਲ ਕਰਦਾ ਕੋਈ ਸੇਵਾ ਕਰਾਂ। ਤਾਂ ਮਹਾਤਮਾ ਬੁੱਧ ਕਹਿੰਦੇ ਅਸੀਂ ਸੰਨਿਆਸੀ ਹਾਂ ਭਾਈ, ਇੱਕ ਜਗ੍ਹਾ ਤਾਂ ਰਹਿਣਾ ਨਹੀਂ ਅਸੀਂ ਤਾਂ, ਮਤਲਬ ਕਿਉਂਕਿ ਮਹਾਤਮਾ ਬੁੱਧ ਦਾ ਨਿਯਮ ਸੀ ਉਹ ਕਦੀ ਇੱਕ ਜਗ੍ਹਾ ਠਹਿਰਦੇ ਨਹੀਂ ਹੁੰਦੇ ਸੀ। ਅੱਜ ਇੱਥੇ ਸਮਝਾਇਆ, ਪੈਦਲ ਚੱਲਦੇ ਚੱਲਦੇ ਅੱਗੇ ਚਲੇ ਜਾਣਾ, ਪੂਰੇ ਜਿੱਦਾਂ ਕਹਿ ਲਓ ਨਾ ਪੂਰੇ ਦੇਸ਼ ਵਿੱਚ ਭ੍ਰਮਣ, ਭ੍ਰਮਣ ਦਾ ਮਤਲਬ ਹੁੰਦਾ ਪੂਰੇ ਦੇਸ਼ 'ਚ ਘੁੰਮਦੇ ਸੀ, ਜਿੱਥੇ ਵੀ ਗਿਆਨ ਦੀ ਜ਼ਰੂਰਤ ਉੱਥੇ ਬਹਿੰਦੇ ਸੀ, ਸਤਸੰਗ ਕਰਦੇ ਸੀ, ਵੀ ਅੱਗੇ ਚਲੇ ਜਾਂਦੇ ਸੀ। ਜੇ ਰੁਕਣਾ ਵੀ ਕਿਤੇ ਤਾਂ ਵੱਧ ਤੋਂ ਵੱਧ ਤਿੰਨ ਦਿਨ। ਹੁਣ ਇੱਦਾਂ ਹੀ ਉਹ ਜਾ ਰਹੇ ਸੀ ਤਾਂ ਸੇਠ ਬੇਨਤੀ ਕਰ ਰਹੇ ਕੋਈ ਮੌਕਾ ਦਿਓ ਮੈਨੂੰ। ਮਹਾਤਮਾ ਬੁੱਧ ਨੇ ਉਹਨੂੰ ਕਿਹਾ ਕੋਈ ਨਹੀਂ ਤੈਨੂੰ ਮੌਕਾ ਦਿੰਦੇ ਆ, ਸਾਡੇ ਪਿੱਛੇ ਪਿੱਛੇ ਆ ਜਾ। ਹੁਣ ਸੇਠ ਨਾਲ ਨਾਲ ਹੈ, ਮਹਾਤਮਾ ਬੁੱਧ ਬਾਜ਼ਾਰ 'ਚ ਹੀ ਜਾ ਰਹੇ ਹੈ। ਉਧਰ ਜਿੱਦਾਂ ਦੱਸਿਆ ਬਾਜ਼ਾਰ ਦੇ ਦੂਜੇ ਕੋਨੇ ਤੇ ਦੁਕਾਨ ਹੈ ਉਸ ਕਸਾਈ ਦੀ।
ਬੱਕਰਾ ਹੈ ਜੋ ਕੀ ਕਰ ਰਿਹਾ ਹੈ? ਜੱਦੋ ਜਹਿਦ ਕਰ ਰਿਹਾ ਹੈ ਔਰ ਰੱਸੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਸਾਈ ਹੱਸ ਰਿਹਾ, ਕਿੱਥੋਂ ਟੁੱਟਣੀ ਹੈ? ਪਰ ਉਹ ਬੱਕਰੇ ਨੇ ਦੋ ਤਿੰਨ ਝਟਕੇ ਮਾਰੇ, ਇਦਾਂ ਦੇ ਜ਼ਬਰਦਸਤ ਝਟਕੇ ਮਾਰੇ ਕਿ ਗਲੇ ਚੋਂ ਖੂਨ ਤਾਂ ਜ਼ਰੂਰ ਨਿਕਲਿਆ, ਪਰ ਰੱਸੀ ਟੁੱਟ ਗਈ ਔਰ ਬੱਕਰਾ ਦੌੜ ਪਿਆ। ਹੁਣ ਕਸਾਈ ਨੇ ਦੇਖਿਆ ਹੈ ਰੱਸੀ ਤੋੜ ਲਈ, ਦੌੜ ਗਿਆ। ਕਸਾਈ ਵੀ ਮਗਰ ਮਗਰ ਦੌੜਿਆ ਉਹਦੇ ਫੜਨ ਵਾਸਤੇ। ਹੁਣ ਬੱਕਰਾ ਅੱਗੇ ਅੱਗੇ, ਹੁਣ ਬੱਕਰੇ ਨੂੰ ਨਹੀਂ ਪਤਾ ਕਿੱਧਰ ਜਾਣਾ ਹੈ, ਕੀ ਕਰਨਾ, ਪਰ ਫਿਰ ਵੀ ਉਹ ਜਾ ਰਿਹਾ ਹੈ, ਫਿਰ ਵੀ ਉਹ ਜਾ ਰਿਹਾ ਹੈ। ਦੌੜ ਲਗਾਈ ਹੋਈ ਹੈ ਉਸਨੇ, ਬਾਜ਼ਾਰਾਂ 'ਚ ਹੀ ਦੌੜਦਾ ਹੋਇਆ, ਦੌੜਦਾ ਹੋਇਆ, ਪਿੱਛੇ ਪਿੱਛੇ ਕਸਾਈ, ਦੌੜਦਾ ਦੌੜਦਾ ਬੱਕਰਾ ਕਿੱਥੇ ਪਹੁੰਚ ਗਿਆ? ਜਿੱਥੇ ਮਹਾਤਮਾ ਬੁੱਧ ਜਾ ਰਹੇ ਸੀ। ਮਹਾਤਮਾ ਬੁੱਧ ਦੇ ਮੋਹਰੇ ਆ ਕੇ ਬੱਕਰਾ ਪਹੁੰਚ ਗਿਆ। ਔਰ ਸਮਝ ਲਓ ਕਿ ਜਿੱਥੇ ਮਹਾਤਮਾ ਬੁੱਧ ਜਾ ਰਹੇ ਸੀ ਨਾ, ਉਹਦੇ ਮੂਹਰੇ ਜਾ ਕੇ ਖੜ ਗਿਆ ਉਹ। ਸ਼ਾਇਦ ਬੱਕਰੇ ਨੂੰ ਵੀ ਕਿਤੇ ਪਤਾ ਹੋਣਾ ਹੈ ਕਿ ਮੈਂ ਖੜਨਾ ਕਿੱਥੇ ਹੈ, ਸਮਝਦੇ ਹੋ? ਜਦ ਨੂੰ ਪਿੱਛੇ ਕਸਾਈ ਪਹੁੰਚ ਗਿਆ, ਕਸਾਈ ਨੇ ਜਾ ਕੇ ਰੱਸੀ ਫੜੀ ਔਰ ਖਿੱਚ ਕੇ ਲਿਜਾਣ ਲੱਗਾ। ਮਹਾਤਮਾ ਬੁੱਧ ਦੀ ਨਜ਼ਰ ਉਸ ਤੇ ਗਈ, ਕਿਉਂਕਿ ਦੇਖ ਲਿਆ ਕਸਾਈ ਦੇ ਹੱਥ 'ਚ ਇੱਕ ਛੁਰਾ ਫੜਿਆ ਹੋਇਆ ਹੈ, ਕਿਉਂਕਿ ਕਸਾਈ ਇੱਦਾਂ ਹੀ ਬੈਠਾ ਸੀ, ਇੱਦਾਂ ਹੀ ਦੌੜ ਪਿਆ। ਸਮਝ ਗਏ ਮਹਾਤਮਾ ਬੁੱਧ ਕਿ ਕਸਾਈ ਦਾ ਬੱਕਰਾ ਰੱਸੀ ਤੁੜਾ ਕੇ ਆਇਆ, ਪਰ ਸਾਡੇ ਕੋਲ ਆ ਕੇ ਕਿਉਂ ਰੁਕਿਆ? ਤਾਂ ਉਸ ਵੇਲੇ ਮਹਾਤਮਾ ਬੁੱਧ ਨੇ ਕਸਾਈ ਨੂੰ ਕਿਹਾ, ਰੁਕ। ਕਸਾਈ ਨੇ ਹੱਥ ਜੋੜੇ, ਕਿਉਂਕਿ ਇੰਨੇ ਸ਼ਰਧਾਲੂ ਨਾਲ ਸੀ, ਸੇਠ ਵੀ ਨਾਲ ਹੈ ਜਿਹੜਾ ਕਹਿ ਰਿਹਾ ਸੀ ਮੈਨੂੰ ਕੋਈ ਸੇਵਾ ਦਾ ਮੌਕਾ ਦਿਓ। ਮਹਾਤਮਾ ਬੁੱਧ ਕਹਿੰਦੇ ਰੁਕ, ਇੱਕ ਬੱਕਰੇ ਨੂੰ ਕਿੱਥੇ ਲੈ ਕੇ ਚੱਲਾਂ? ਕਹਿੰਦਾ ਜੀ ਮੈਂ ਕਸਾਈ ਹਾਂ, ਮੇਰਾ ਕੰਮ ਹੈ ਇਹਨੂੰ ਮਾਰ ਕੇ ਇਹਦਾ ਮੀਟ ਵੇਚਣਾ, ਮਾਸ ਵੇਚਣਾ, ਉਹੀ ਕਰਨਾ, ਮੈਂ ਲੈ ਕੇ ਚੱਲਿਆ। ਤਾਂ ਰੱਸੀ ਤੁੜਾ ਕੇ ਪਤਾ ਨਹੀਂ ਕਿੱਦਾਂ ਦੌੜਿਆ ਆ। ਹੋਰ ਇੰਨੇ ਬੱਕਰੇ ਖੜੇ ਆ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਇਹ ਰੱਸੀ ਤੁੜਾ ਕੇ ਦੌੜਿਆ ਆ, ਇਸ ਲਈ ਇਹਨੂੰ ਫੜ ਕੇ ਲਿਜਾ ਰਿਹਾ, ਮੇਰਾ ਬੱਕਰਾ ਹੈ। ਤਾਂ ਉਸ ਲਈ ਮਹਾਤਮਾ ਬੁੱਧ ਕਹਿੰਦੇ ਰੁਕ, ਕੀ ਕੀਮਤ ਹੈ ਇਸ ਦੀ? ਅਗਰ ਇਹਨੂੰ ਮੈਂ ਖਰੀਦਣਾ ਹੋਵੇ ਕੀ ਕੀਮਤ ਹੈ ਇਸ ਦੀ? ਤਾਂ ਉਸ ਲਈ ਉਹਨਾਂ ਜੋ ਕੀਮਤ ਸੀ ਬੱਕਰੇ ਦੀ ਦੱਸੀ ਕਿ ਇੰਨੀ ਕੀਮਤ ਹੈ। ਮਹਾਤਮਾ ਬੁੱਧ ਸੇਠ ਨੂੰ ਕਹਿੰਦੇ, ਸੇਠ ਤੂੰ ਕਹਿੰਦਾ ਸੀ ਨਾ ਮੈਨੂੰ ਕੋਈ ਸੇਵਾ ਦਾ ਮੌਕਾ ਦਿਓ, ਤੇ ਲੈ ਇਹੀ ਮੌਕਾ ਹੈ, ਇਹ ਬੱਕਰੇ ਨੂੰ ਖਰੀਦ, ਇਹਦੀ ਕੀਮਤ ਦੇ। ਸੇਠ ਨੇ ਫਟਾਫਟ ਜੇਬ ਚੋਂ ਜਿੰਨੇ ਵੀ ਉਹਨਾਂ ਮੰਗੇ ਉਸ ਵੇਲੇ, ਸੌ ਮੰਗਿਆ, ਡੇਢ ਸੌ ਮੰਗਿਆ, ਯਾਨੀ ਜੋ ਵੀ ਮੰਗਿਆ, ਸੇਠ ਨੇ ਜੇਬ ਚੋਂ ਕੱਢ ਕੇ ਪੈਸੇ ਕਸਾਈ ਨੂੰ ਦਿੱਤੇ। ਕਸਾਈ ਨੂੰ ਤਾਂ ਆਪਣੇ ਪੈਸਿਆਂ ਨਾਲ ਮਤਲਬ ਸੀ, ਪੈਸੇ ਮਿਲੇ ਤਾਂ ਕਸਾਈ ਚਲਾ ਗਿਆ। ਉਹ ਕਹਿੰਦਾ ਮਹਾਰਾਜ ਹੁਣ? ਉਹ ਕਹਿੰਦੇ ਹੁਣ ਤੂੰ ਕਹਿੰਦਾ ਸੀ ਮੈਨੂੰ ਸੇਵਾ ਦਾ ਮੌਕਾ ਦਿਓ, ਹੁਣ ਤੂੰ ਇਹੀ ਕੋਈ ਕੰਮ ਕਰਨਾ, ਇਹ ਬੱਕਰੇ ਨੂੰ ਘਰ ਲੈ ਜਾ, ਜਦ ਤੱਕ ਇਹ ਜਿਉਂਦਾ ਇਹਦੀ ਸੇਵਾ ਕਰ। ਸਾਡੇ ਵੱਲੋਂ ਇੱਕ ਇਹ ਤੈਨੂੰ ਹੁਕਮ ਵੀ ਹੈ, ਇੱਕ ਤੂੰ ਮੈਨੂੰ ਸਾਨੂੰ ਕਹਿ ਰਿਹਾ ਕੋਈ ਸੇਵਾ ਦੱਸੋ, ਇਹਨੂੰ ਲੈ ਜਾ, ਇਹਨੂੰ ਛੱਡੀ ਨਾ, ਕਿਉਂਕਿ ਇਦਾਂ ਤੂੰ ਛੱਡ ਦਿੱਤਾ ਹੁਣ ਤਾਂ ਉਹ ਕਸਾਈ ਦੁਬਾਰਾ ਫੜ ਕੇ, ਇਸ ਲਈ ਇਹਨੂੰ ਘਰ ਲੈ ਜਾ, ਔਰ ਜਿੰਨਾ ਚਿਰ ਵੀ ਹੈ, ਕਿਉਂਕਿ ਸੇਠ ਹੈ ਤੂੰ, ਤੈਨੂੰ ਕਮੀ ਕੋਈ ਨਹੀਂ ਹੈ, ਇਸ ਲਈ ਇਹਨੂੰ ਆਪਣੇ ਕੋਲ ਰੱਖ, ਖਾਣ ਪੀਣ ਦਾ ਧਿਆਨ ਰੱਖ, ਇਹਦੀ ਸੇਵਾ ਕਰ। ਹੁਣ ਕਹਿੰਦੇ ਆ ਉਹ ਸੇਠ ਨੇ ਮਹਾਤਮਾ ਬੁੱਧ ਦਾ ਹੁਕਮ ਮੰਨਿਆ ਔਰ ਮੰਨ ਕੇ ਬੱਕਰੇ ਨੂੰ ਘਰ ਲੈ ਗਿਆ। ਹੁਣ ਬੱਕਰੇ ਤਾਂ ਉੱਥੇ ਹੋਰ ਵੀ ਸੀ, ਪਰ ਸਵਾਲ ਇਹ ਆਂਦਾ ਹੈ ਕਿ ਬੱਕਰੇ ਨੇ ਐਸਾ ਕੀ ਕੀਤਾ?
ਸਮਝਣਾ ਜ਼ਰਾ, ਕੀ ਕੀਤਾ ਇਹਨੇ? ਜਵਾਬ ਤੁਸੀਂ ਦੇਣਾ, ਤਾਂ ਹੀ ਕਿਹਾ ਕਿ ਇਹ ਕਹਾਣੀ ਸੁਣਾਣੀ ਹੈ ਔਰ ਇਹਦਾ ਜਵਾਬ ਤੁਸੀਂ ਦੇਣਾ ਹੈ ਕਿ ਬੱਕਰੇ ਨੇ ਐਸਾ ਕੀ ਕੀਤਾ, ਕਿਉਂਕਿ ਬੱਕਰੇ ਤਾਂ ਉੱਥੇ ਹੋਰ ਵੀ ਬੱਝੇ ਹੋਏ ਸੀ, ਪਰ ਇਹ ਬੱਕਰੇ ਨੇ ਕੀ ਕੀਤਾ ਐਸਾ? ਬਹੁਤ ਅੱਛੀ ਗੱਲ ਹੈ। ਸੋ ਸਮਝ ਲਈਏ, ਇਹ ਬੱਕਰੇ ਨੇ ਕੋਸ਼ਿਸ਼ ਕੀਤੀ। ਚਾਹੁੰਦਾ ਤਾਂ ਇਹ ਵੀ ਗਲ 'ਚ ਰੱਸੀ ਪਈ ਹੋਈ ਸੀ, ਸ਼ਾਂਤ ਹੋ ਕੇ ਖੜਾ ਰਹਿ ਸਕਦਾ ਸੀ। ਸਮਝਣਾ ਜ਼ਰਾ, ਪਰ ਇਹਨੇ ਉਹ ਬੰਧਨਾਂ ਨੂੰ ਐਕਸੈਪਟ। ਇਸ ਲਈ ਅਗਰ ਜੀਵਨ 'ਚ ਮੁਸ਼ਕਿਲ ਆਵੇ, ਅਗਰ ਜੀਵਨ 'ਚ ਪ੍ਰੋਬਲਮ ਆਵੇ, ਤਾਂ ਕਦੀ ਉਹਨੂੰ ਐਕਸੈਪਟ ਕਰ ਬੈਠੇ ਨਾ ਰਹੋ ਕਿ ਮੈਂ ਕੋਸ਼ਿਸ਼ ਕੋਸ਼ਿਸ਼ ਹੀ ਨਹੀਂ ਕਰਨੀ, ਉਹ ਦੁੱਖ ਸੀ ਆ ਗਿਆ। ਇਹ ਕਹਿੰਦੇ ਬੜੇ ਤੋਂ ਬੜਾ ਦੁੱਖ ਵੀ ਆਵੇ, ਸਿਰ ਤੇ ਕਰਜ਼ਾ ਹੋਵੇ, ਡਾਕਟਰ ਕਹਿੰਦੇ ਤੈਨੂੰ ਕੈਂਸਰ ਹੈ, ਡਾਕਟਰ ਕਹਿਣ ਤੈਨੂੰ ਆਹ ਪ੍ਰੋਬਲਮ ਹੈ, ਡਾਕਟਰ ਕਹਿਣ ਆਹ ਮੁਸ਼ਕਿਲ ਹੈ, ਹੱਲ ਹੀ ਕੋਈ ਹੈ ਨਹੀਂ, ਪਰ ਤੁਸੀਂ ਕੋਸ਼ਿਸ਼ ਕਰਨੀ ਬੰਦ ਨਹੀਂ ਕਰਨੀ, ਕਿਉਂਕਿ ਅਗਰ ਕੋਸ਼ਿਸ਼ ਕਰਦੇ ਆ, ਜਿੱਦਾਂ ਹੀ ਪਹਿਲਾਂ ਦੱਸਿਆ, ਹਿੰਮਤ ਮਰਦਾ ਮਦਦੇ। ਅਗਰ ਰੱਬ ਦੀ ਰਹਿਮਤ ਦੀ ਮਦਦ ਚਾਹੀਦੀ ਹੈ ਤਾਂ ਰੱਬ ਨੇ ਵੀ ਉਦੋਂ ਹੀ ਸਾਡੀ ਸਹਾਇਤਾ ਕਰਨੀ ਜਦੋਂ ਐਸੀ ਕੋਸ਼ਿਸ਼। ਹੁਣ ਬੱਕਰੇ ਨੇ ਕੋਸ਼ਿਸ਼ ਕੀਤੀ, ਉਹਨੇ ਆਪਣੇ ਗਲੇ ਦੀ ਰੱਸੀ ਤੁੜਾਉਣ ਵਾਸਤੇ, ਉਹਨੂੰ ਦਰਦ ਹੋਈ, ਪੀੜਾ ਹੋਈ, ਪਰ ਉਹਨੇ ਪਰਵਾਹ ਨਹੀਂ ਕੀਤੀ, ਕਿਉਂਕਿ ਜਦੋਂ ਅਸੀਂ ਦੁੱਖਾਂ ਚੋਂ ਨਿਕਲਣਾ ਤਾਂ ਥੋੜਾ ਦਰਦ ਬਰਦਾਸ਼ਤ। ਉਹ ਦੁੱਖਾਂ ਤੋਂ ਡਰੋ ਨਾ, ਕਿਉਂਕਿ ਸਾਰੀ ਜ਼ਿੰਦਗੀ ਦਰਦ 'ਚ ਰਹਿਣ ਨਾਲੋਂ ਚੰਗਾ ਹੈ ਉਹ ਥੋੜਾ ਜਿਹਾ ਦਰਦ ਬਰਦਾਸ਼ਤ ਕਰ ਲਈਏ ਜਿਹੜਾ ਸਾਨੂੰ ਦਰਦ ਤੋਂ ਬਾਹਰ ਲੈ ਕੇ ਜਾਣ ਵਾਲਾ ਹੈ।